ਤੇ ਲੋ ਜੀ ਭਗਤ ਪਿਆਰਿਓ, ਆ ਵੀਰਾਂ ਦੇ ਸਟੈਪ ਚੈੱਕ ਕਰੋ ਤੁਸੀਂ, ਕੀ ਲਹਿਰ ਪੂਰੀ ਕੱਢਦੇ ਕਿ ਨਹੀਂ, ਜਾਂਦੇ ਕਿ ਨਹੀਂ ਨੱਚਦੇ ਟੱਪਦੇ। ਅਗਲੇ ਵੱਡਾ ਡੀਜੇ ਲੈ ਕੇ ਆਏ ਆ। ਤੇ ਹੁਣ ਆਹ ਦੇਖੋ ਜੀ ਮਹੰਤ ਨੱਚਦੇ ਪਏ। ਤੇ ਇੱਕ ਹੋਰ ਦੇਖੋ ਜੀ ਡੀਜੇ। ਜੈ ਮਾਤਾ ਨੈਣਾ ਦੇਵੀ ਜੀ। ਆਪ ਜੀ ਨੂੰ ਤੇ ਆਪ ਜੀ ਦੇ ਪੂਰੇ ਪਰਿਵਾਰ ਨੂੰ ਤੀਸਰੇ ਨਵਰਾਤਰੇ ਦੀ ਹਾਰਦਿਕ ਸ਼ੁਭਕਾਮਨਾਏਂ। ਅੱਜ ਹੈਗਾ ਜੀ ਮਾਤਾ ਰਾਣੀ ਦਾ ਤੀਸਰਾ ਨਵਰਾਤਰਾ ਤੇ ਆਪਾਂ ਵਲੋਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਜੀ ਨਹਿਰਾਂ ਤੋਂ। ਤੇ ਰੌਣਕ ਵੀ ਪਹਿਲਾਂ ਨਾਲੋਂ ਜ਼ਿਆਦਾ ਹੋ ਗਈ ਆ। ਤੁਸੀਂ ਬਸ ਅੱਜ ਦੇ ਵਲੋਗ 'ਚ ਦੇਖੀ ਜਾਇਓ, ਅਸੀਂ ਤੁਹਾਨੂੰ ਅੱਜ ਕਿਆ ਕਿਆ ਦਿਖਾਉਂਦੇ ਆ। ਠੀਕ ਹੈ ਭਗਤ ਪਿਆਰਿਓ। ਤੇ ਆਹ ਦੇਖੋ ਜੀ ਮੋਟਰਸਾਈਕਲ ਵਾਲੇ ਵੀਰ ਝੰਡੇ ਲਾ ਲਾ ਜਾ ਰਹੇ ਆ। ਤੇ ਹੁਣ ਆਹ ਦੇਖੋ ਜੀ ਮਹੰਤ ਨੱਚਦੇ ਹੋਏ।
ਦੁਨੀਆ ਹੈ ਮੇਰੇ ਪੀਛੇ, ਦੁਨੀਆ ਹੈ ਮੇਰੇ ਪੀਛੇ, ਮੈਂ ਤੇਰੇ ਪੀਛੇ। ਆਪਣਾ ਬਣਾ ਲੈ ਮੇਰੀ ਜਾਨ। ਜਿਉਂਦੇ ਜੀ ਸੱਜਣਾ ਦੇ ਕਦੇ ਵੀ ਮੁੱਕਣੇ ਨਹੀਂ ਝਮੇਲੇ।
ਸੱਚ ਕਹਿਣ ਸਿਆਣੇ ਬਈ, ਹੁੰਦੇ ਜੱਗ ਜਿਉਂਦਿਆਂ ਦੇ ਮੇਲੇ। ਜਿਉਂਦੇ ਜੀ ਸੱਜਣਾ ਦੇ, ਸੱਚ ਕਹਿਣ ਸਿਆਣੇ ਬਈ, ਤੇਰੀ ਤੇ ਮੇਰੀ ਵੇ। ਤੇਰੀ ਤੇ ਮੇਰੀ ਵੇ, ਸੋਹਣੇ ਰੱਬ ਨੇ ਬਣਾਈ ਜੋੜੀ, ਮੈਂ ਆਪ ਨਾ ਲਾਈਆਂ ਵੇ। ਮੈਂ ਆਪ ਨਾ ਲਾਈਆਂ ਵੇ, ਸੋਹਣੀਆਂ ਲੱਗੀਆਂ ਵੇ ਤੋਰੀਓ।
ਤੇ ਆਹ ਦੇਖੋ ਜੀ ਭਗਤ ਪਿਆਰਿਓ, ਅਗਲੇ ਵੱਡਾ ਡੀਜੇ ਲੈ ਕੇ ਆਏ ਆ।
ਸਿੱਧਾ ਹੀ ਜਾਣ ਦੇ ਹੌਲੀ ਹੌਲੀ। ਪਿੱਛੇ ਵਾਲੀ ਟ੍ਰੈਫਿਕ ਰੋਕ ਲਓ, ਪਿੱਛੇ ਵਾਲੇ ਰੁਕ ਜਾਓ। ਉਹ ਤੋਤੇ ਪਿੱਛੇ ਰੋਕ ਲਾ।
ਆਇਆ ਸਾਉਣ ਮਈਆ ਦਾ ਚਾਲਾ, ਭਗਤਾ ਆਪਾਂ ਵੀ
ਚਾਰ ਰੁਪਈਆ ਉੱਪਰ ਕਰਦੇ ਨਿਆਲੇ, ਦੁਬਾਰਾ ਮੈਨੂੰ ਕਹਿਣਾ ਨਾ ਪਵੇ। ਜੈ ਮਾਤਾ ਦੀ। ਚਲੋ ਜੀ, ਚਲੋ ਚਲੋ।
ਚੱਲ ਕੇ ਸੰਗਤ ਮਈਆ ਦਰ ਆਈ, ਸੱਦਦੀ ਆਪ ਸਾਨੂੰ ਮਾਈ।
ਰਾਜਪੂਤ ਕਲੱਬ ਨੌਜਵਾਨ ਸਭਾ ਖੰਨਾ। ਬਹੁਤ ਸੋਹਣੀ ਸਾਊਂਡ, ਨਿਓਲਾ ਸਾਊਂਡ ਸਰਵਿਸ ਖੰਨਾ।
ਮਾਂ ਕਾਲਾਂ ਵਾਲੇ ਤੋਂ ਕਰਨ ਚੜ੍ਹਾਈ, ਮਾਂ ਕਾਲਾਂ ਵਾਲੇ ਤੋਂ ਕਰਨ ਚੜ੍ਹਾਈ, ਲਾਉਂਦੇ ਜਾਣ ਜੈਕਾਰੇ ਜੀ, ਭਰ ਲੋ ਅੱਜ ਝੋਲੀਆਂ ਭਗਤੋ,
ਬੈਠੀ ਖੋਲ੍ਹ ਭੰਡਾਰੇ
ਜੀ, ਭਰ ਲੋ ਅੱਜ ਝੋਲੀਆਂ ਭਗਤੋ, ਬੈਠੀ ਖੋਲ੍ਹ ਭੰਡਾਰੇ ਜੀ।
ਚਲੋ ਜੀ, ਚਲੋ ਚਲੋ, ਪੂਰੇ ਟ੍ਰੈਫਿਕ ਰੋਕ ਲਓ ਭਾਈ, ਰੋਕ ਕੇ।
ਰੋਕ ਕੇ, ਰੋਕ ਕੇ, ਪੂਰੇ ਰੋਕ ਕੇ। ਜੈ ਮਾਂ ਨੈਣਾ ਦੇਵੀ। ਖੰਨਾ ਖੰਨਾ।
ਦੇਖਿਆ ਭਗਤੋ, ਲੋਕਾਂ 'ਚ ਕਿੰਨੀ ਸ਼ਰਧਾ ਆ।
ਜੈ ਮਾਤਾ ਦੀ ਕਹਿੰਦੇ ਜਾਓ ਬਲਕਾਰ।
ਤੇ ਵਿਸ਼ਾਲ ਭੰਡਾਰੇ ਪਹਿਲੇ ਦਿਨ ਤੋਂ ਹੀ ਚੱਲ ਰਹੇ ਸੀਗੇ, ਪਰ ਹੁਣ ਤਾਂ ਹੋਰ ਵੀ ਜ਼ਿਆਦਾ ਲੱਗ ਗਏ ਆ।
ਨਗਰ ਵਾਸੀਆਂ ਦੇ ਦਾਨੀਆਂ ਤੇ ਸੇਵਾਦਾਰਾਂ ਤੇ ਨਗਰ ਨਿਵਾਸੀਆਂ ਤੇ ਮਿਹਰਬਾਨ ਬਣਾਏ ਰੱਖਣ। ਆਜੋ ਭਗਤ ਜੀ, ਆਜੋ ਸਾਰੇ ਭੰਡਾਰੇ ਸੇਵਾ ਕਰਾ ਲਓ।
ਉਤਸ਼ਾਹ ਦੇਖਿਆ ਕਿੰਨਾ ਆ ਮਾਤਾ ਰਾਣੀ ਦੇ ਭਗਤਾਂ 'ਚ, ਅਗਲੇ ਭੰਗੜੇ ਪਾ ਪਾ ਬੁਲਾ ਰਹੇ ਆ ਜੀ ਸਾਰਿਆਂ ਨੂੰ।
ਕਾਜੂ ਬਦਾਮਾਂ ਵਾਲੀ ਖੀਰ, ਤੰਦੂਰੀ ਪ੍ਰਸ਼ਾਦਾ, ਚਨਾ ਮਸਾਲਾ। ਆਜੋ ਭਗਤ ਜੀ, ਆਜੋ, ਚਨਾ ਮਸਾਲਾ, ਤੰਦੂਰੀ ਪ੍ਰਸ਼ਾਦਾ।
ਰੌਣਕਾਂ ਦੇਖੀ ਜਾਇਓ ਤੁਸੀਂ ਬਸ ਤੀਸਰੇ ਨਵਰਾਤਰੇ ਦੀ।
ਤਵੇ ਵਾਲੀ ਘੀ ਚੁਪੜੀ ਰੋਟੀ।
ਠੀਕ ਹੈ ਭਗਤ ਪਿਆਰਿਓ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਕਿਉਂਕਿ ਆਪਣੇ ਹਰ ਰੋਜ਼ ਹੀ ਵਲੋਗ ਆ ਰਹੇ ਆ ਜੀ ਸਾਵਨ ਮੇਲਾ 2024 ਮਾਤਾ ਨੈਣਾ ਦੇਵੀ ਦੇ। ਕਰਾਊਡ ਦੇਖੋ ਜੀ ਭਗਤ ਪਿਆਰਿਓ।
ਆਜੋ ਵੀਰੇ, ਆਜੋ, ਲੰਗਰ ਗਰਮਾ ਗਰਮ ਜਲੇਬੀ, ਨਾਲ ਗਰਮ ਗਰਮ ਬਦਾਮਾਂ ਵਾਲੀ ਖੀਰ। ਆਜੋ, ਜੈ ਮਾਤਾ ਦੀ, ਆਜੋ ਭਗਤ ਜੀ, ਆਜੋ।
ਹਾਂਜੀ, ਦੇਖੀ ਜਾਇਓ ਰੌਣਕਾਂ।
ਆਜੋ ਵੀਰ ਜੀ, ਆਜੋ ਭੈਣ ਜੀ।
ਤੇ ਆਪਣਾ ਫਰਜ਼ ਇਹੀ ਆ ਜੀ ਕਿ ਅਸੀਂ ਤੁਹਾਡੇ ਲਈ ਹਰ ਇੱਕ ਚੀਜ਼ ਦਿਖਾ ਸਕੀਏ ਤੇ ਕੋਈ ਵੀ ਚੀਜ਼ ਸਾਡੇ ਤੋਂ ਰਹਿ ਨਾ ਜਾਵੇ ਬਸ। ਠੀਕ ਹੈ ਭਗਤੋ।
ਆਜੋ ਭਗਤ ਜੀ, ਆਜੋ, ਗਰਮਾ ਗਰਮ ਤਵੀ ਦਾ ਫੁਲਕਾ।
ਤੇ ਇੱਧਰ ਚੱਲ ਰਿਹਾ ਜੀ ਗੋਲ ਗੱਪੇ ਦਾ ਲੰਗਰ।
ਤੇ ਲੋ ਜੀ, ਆਪਾਂ ਹਿਮਾਚਲ ਪ੍ਰਦੇਸ਼ ਦਾ ਟੱਪਣ ਲੱਗੇ ਆ ਜੀ ਟੂਲ ਬੈਰੀਅਰ। ਤੇ ਮੇਲੇ ਮੇਲੇ ਅਗਲੇ ਕੁਝ ਨਹੀਂ ਕਹਿੰਦੇ, ਜਿੱਦਾਂ ਮਰਜ਼ੀ ਆਵੋ ਜਾਵੋ। ਵੀਰ ਭਰਾ ਬਹੁਤ ਹੀ ਜ਼ਿਆਦਾ ਸਵਾਲ ਪੁੱਛਦੇ ਸੀਗੇ, ਤਾਂ ਆਪਾਂ ਇਹਦੇ ਵੀਡੀਓ ਦੇ ਵਿੱਚ ਕਲੀਅਰ ਕਰ ਦਿੱਤਾ ਆ ਕਿ ਅਗਲੇ ਕੁਝ ਨਹੀਂ ਕਹਿੰਦੇ। ਤੇ ਆਹ ਦੇਖੋ ਜੀ, ਕੋਲੇ ਵਾਲੇ ਟੋਭੇ ਵੀ ਕਿੰਨੇ ਲੰਗਰ ਲੱਗੇ ਆ। ਤੇ ਹਾਂ, ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆਉਂਦੇ ਆ ਨਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਵੀਡੀਓ ਜੇਕਰ ਵਧੀਆ ਲੱਗਦੀ ਤਾਂ ਲਾਈਕ, ਕਮੈਂਟ, ਸ਼ੇਅਰ ਹੈ ਨਾ ਕਰਨਾ, ਉਹ ਵੀ ਨਾ ਭੁੱਲਿਓ ਤੁਸੀਂ। ਠੀਕ ਹੈ ਜੀ। ਆਉਣ ਵਾਲੇ ਦਿਨਾਂ 'ਚ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਣੀ ਕਿ ਇੰਨਾ ਜ਼ਿਆਦਾ ਰਸ਼ ਹੋ ਜਾਣਾ ਆ। ਪਰ ਕੋਈ ਨਹੀਂ, ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਬਾਕੀ ਦੱਸਿਓ ਫਿਰ ਹੈ ਨਾ, ਤੁਹਾਨੂੰ ਵੱਡਾ ਵਲੋਗ ਚਾਹੀਦਾ ਕਿ ਇੰਨਾ ਹੀ ਠੀਕ ਆ? बताना माँ के भक्त प्यारियो, कैसा रहा आज का व्लॉग। मिलते हैं नेक्स्ट व्लॉग में। ਬਾਏ ਬਾਏ ਜੀ, ਜੈ ਮਾਤਾ ਦੀ। ਜੇਕਰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।